ਹਾਂਜੀ, ਖੜੇ ਆ ਗੁਰਥਲੀ ਦੇ ਪੁਲ ਤੋਂ ਅੱਗੇ ਜੋ ਰੌਲ ਨੂੰ ਜਾ ਰਿਹਾ ਰਸਤਾ ਹੈ, ਬਠਿੰਡਾ ਬ੍ਰਾਂਚ ਹੈ, ਜੋ ਨਹਿਰ ਹੈ, ਇਸ ਵਿੱਚੋਂ ਪੰਜਾਬ ਸਰਕਾਰ ਵੱਲੋਂ ਅ, ਜੋ ਰੇਤ ਕੱਢਿਆ ਜਾ ਰਿਹਾ, ਨਹਿਰਾਂ ਦੀ ਸਫਾਈ ਕਰਾਈ ਜਾ ਅ, ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਠੇਕੇਦਾਰ ਨੇ, ਇਹਨਾਂ ਵੱਲੋਂ ਰੇਤਾ ਕੱਢਿਆ ਗਿਆ ਤੇ ਇਹ ਜੰਗਲਾਤ ਮਹਿਕਮੇ ਦੀ ਜਗ੍ਹਾ ਸਾਹਮਣੇ, ਇਸ ਵਿੱਚ ਇਹਨਾਂ ਨੇ ਆਪਣਾ ਰੇਤਾ ਕੱਢ ਕੇ ਰੱਖਿਆ ਹੋਇਆ, ਜਿਸ ਕਰਕੇ ਵੱਡੀ ਪੱਧਰ ਦੇ ਉੱਪਰ ਜੋ ਜੰਗਲਾਤ ਮਹਿਕਮੇ ਦੇ ਦਰਖਤ ਨੇ, ਇਹ ਇੱਥੋਂ ਤੋੜ ਦਿੱਤੇ ਗਏ ਨੇ, ਪੁੱਟ ਦਿੱਤੇ ਗਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੋ ਕਲੋਜ਼ ਕਰਕੇ ਦਿਖਾਇਆ ਜਾਵੇ ਕਿ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਦਰਖਤ ਨੇ। ਇਹ ਇੱਥੋਂ ਇਹਨਾਂ ਨੇ ਆਪਣਾ ਰੇਤਾ ਰੱਖਣ ਦੇ ਲਈ ਤੋੜ ਦਿੱਤੇ ਨੇ। ਇੱਥੋਂ ਬਹੁਤ ਸਾਰੇ ਦਰਖਤ ਇਸ ਤਰ੍ਹਾਂ ਇੱਥੇ ਨੀਚੇ ਹੀ ਦੱਬੇ ਹੋਏ ਨੇ ਤੇ ਅੱਗੇ ਆ ਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਜੜ੍ਹਾਂ ਤੋਂ ਪੁੱਟ ਦਿੱਤਾ ਗਿਆ ਹੈ, ਕਿਉਂਕਿ ਇਹ ਜੋ ਜਗ੍ਹਾ ਕਦੇ ਵੀ ਇੱਥੇ ਖਾਲੀ ਨਹੀਂ ਸੀ। ਇੱਥੇ ਇਹ ਸਾਰੀ ਜਗ੍ਹਾ ਦਰਖਤਾਂ ਨਾਲ ਭਰੀ ਹੋਈ ਸੀ। ਇਹਨਾਂ ਨੇ, ਠੇਕੇਦਾਰਾਂ ਨੇ ਤੇ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ, ਇਹਨਾਂ ਵੱਲੋਂ ਇਹਨਾਂ ਇਹ ਜੋ ਰੇਤਾ ਹੈ, ਇਹ ਇੱਥੇ ਰੇਤਾ ਰੱਖਿਆ ਗਿਆ, ਜਿਸ ਕਰਕੇ ਇਹ ਜੋ ਦਰਖਤ ਨੇ ਤੋੜ ਦਿੱਤੇ ਗਏ ਨੇ। ਆਹ ਦੇਖ ਸਕਦੇ ਹੋ ਕਿ ਆਹ ਜੜ੍ਹਾਂ ਦੇਖ ਸਕਦੇ ਹੋ ਕਿ ਜੜ੍ਹਾਂ ਦਰਖਤਾਂ ਦੀਆਂ ਬਿਲਕੁਲ ਇਸੇ ਤਰ੍ਹਾਂ ਪਈਆਂ ਨੇ। ਹੋਰ ਵੀ ਅੱਗੇ ਤੁਸੀਂ ਦੂਸਰੀ ਸਾਈਡ ਦੇਖ ਸਕਦੇ ਹੋ ਕਿ ਇਹ ਕਿੱਡਾ ਵੱਡਾ ਦਰਖਤ ਹੋਵੇਗਾ ਕਿ ਇਸ ਦੀਆਂ ਜੜ੍ਹਾਂ ਨੇ ਇਸ ਦੇ ਵਿੱਚ ਹੀ ਇਹ ਜੋ ਦਰਖਤ ਨੇ ਦੱਬ ਦਿੱਤੇ ਗਏ ਨੇ, ਤੋੜ ਦਿੱਤੇ ਗਏ ਨੇ। ਅੱਗੇ ਵੀ ਸਾਰੇ ਜੋ ਜਗ੍ਹਾ ਹੈ, ਆਹ ਜਗ੍ਹਾ ਇੱਥੇ ਕਦੇ ਖਾਲੀ ਨਹੀਂ ਸੀ, ਇੱਥੇ ਸਾਰੇ ਦਰਖਤ ਸੀ। ਜਾਂ ਤਾਂ ਇਹ ਦਰਖਤ ਪੁੱਟ ਕੇ ਇੱਥੇ ਇਹਨਾਂ ਨੇ ਕਿਤੇ ਹੋਰ ਸੁੱਟ ਦਿੱਤੇ। ਬਹੁਤ ਸਾਰੇ ਦਰਖਤ ਇਸੇ ਤਰ੍ਹਾਂ ਇੱਥੇ ਪਏ ਨੇ। ਤੁਸੀਂ ਨਾਲ ਨਾਲ ਕੈਮਰਾ ਸਕਰੀਨ ਉੱਪਰ ਦੇਖ ਸਕਦੇ ਹੋ। ਅੱਗੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਦਰਖਤ ਹੈ, ਕਿੱਡਾ ਬੜਾ ਦਰਖਤ ਹੈ ਜੋ ਇਸੇ ਤਰ੍ਹਾਂ ਪੁੱਟ ਕੇ ਵਿੱਚ ਦੱਬ ਦਿੱਤਾ ਗਿਆ ਹੈ। ਇਸ ਤਰ੍ਹਾਂ ਦੇ ਅਨੇਕਾਂ ਦਰਖਤ ਨੇ, ਦੇਖ ਸਕਦੇ ਹੋ ਕਿੱਡੇ ਕਿੱਡੇ ਪੁਰਾਣੇ ਦਰਖਤ ਨੇ। ਇਹ ਇਹ ਠੇਕੇਦਾਰਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕਰਦਿਆਂ ਹੋਇਆਂ ਇਹ ਦਰਖਤ ਪੁੱਟ ਦਿੱਤੇ ਗਏ ਨੇ, ਤੋੜ ਦਿੱਤੇ ਗਏ ਨੇ। ਜਦੋਂ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਇਸ ਮਸਲੇ ਨੂੰ ਲੈ ਕੇ ਇਹਨਾਂ ਉੱਪਰ ਐਫ ਆਈ ਆਰ ਦਰਜ ਕਰਾਉਣਗੇ। ਜਦੋਂ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਅ, ਕਿਹਾ ਕਿ ਉਹ ਫਿਲਹਾਲ ਚੰਡੀਗੜ੍ਹ ਗਿਆ ਹੋਇਆ ਹੈ ਤੇ ਜੋ ਦਰਖਤ ਤੋੜੇ ਗਏ ਨੇ ਉਹ ਅਸੀਂ ਦਰਖਤ ਨਵੇਂ ਲਗਵਾ ਦੇਵਾਂਗੇ। ਕਿੰਨ ਇਹ ਕਿੰਨੇ ਇਹ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ ਦਰਖਤ ਸੀਗੇ ਜੋ ਇਹਨਾਂ ਵੱਲੋਂ ਤੋੜ ਦਿੱਤੇ ਗਏ ਨੇ, ਭੰਨ ਦਿੱਤੇ ਗਏ ਨੇ। ਅਗਰ ਨਵੇਂ ਦਰਖਤ ਵੀ ਲਗਾਉਣਗੇ ਤਾਂ ਕਿੰਨਾ ਸਮਾਂ ਲੱਗੂਗਾ ਉਹ ਦਰਖਤ ਵੱਡੇ ਹੋਣ ਦੇ ਲਈ? ਤੋ ਤੁਸੀਂ ਦੇਖ ਸਕਦੇ ਹੋ ਕਿ ਅੰਨੀ ਪੀਹ ਰਹੀ ਆ, ਕੁੱਤੇ ਚੱਟ ਰਹੇ ਨੇ। ਇਹ ਠੇਕੇਦਾਰਾਂ ਨੂੰ, ਜੋ ਰੇਤ ਦੇ ਠੇਕੇਦਾਰ ਨੇ, ਇਹਨਾਂ ਵੱਲੋਂ ਇਹ- ਇੰਨਾ ਇੰਨੀ ਐਡੀ ਵੱਡੇ ਪੱਧਰ ਦੇ ਉੱਪਰ ਗੁੰਡਾਗਰਦੀ ਕੀਤੀ ਜਾ ਰਹੀ ਹੈ। ਇਹਨਾਂ ਦੇ ਉੱਪਰ ਕੋਈ ਐਫ ਆਈ ਆਰ ਦਰਜ ਨਹੀਂ ਕਰਾਈ ਗਈ। ਜੋ ਸੰਬੰਧਿਤ ਜੰਗਲਾਤ ਮਹਿ- ਮਹਿਕਮੇ ਦੇ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋ ਸਕਿਆ ਤੇ ਇਸ ਬਾਰੇ ਪੂਰੀ ਜੋ ਵਿਸਤ੍ਰਿਤ ਰਿਪੋਰਟ ਆ ਬਹੁਤ ਜਲਦੀ ਤੁਹਾਡੇ ਨਾਲ ਪੇਸ਼ ਕਰਾਂਗੇ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਕੈਮਰਾਮੈਨ ਸੁਖਦੇਵ ਸਿੰਘ ਬਲਾਸਪੁਰ ਦੇ ਨਾਲ ਦਾ ਆਪਣਾ ਇੰਡੀਆ ਤੋਂ।
ਮੰਗਦਾ।
ਕਿੰਨੀਆਂ ਕਿੰਨੀਆਂ ਟਰਾਲੀਆਂ ਨੇ, ਕਿੰਨੀਆਂ ਟਰਾਲੀਆਂ ਨੇ?
ਦੋ ਟਰਾਲੀਆਂ ਲੈਂਦਾ ਸੀ ਇਹਨਾਂ ਨੂੰ ਮੈਂ ਵੀ ਪੰਦਰਾਂ ਸੌ ਰੁਪਏ ਲੈ ਲਿਓ ਟਰਾਲੀ ਦਾ।
ਹਾਂਜੀ, ਇਹ ਕਿੰਨਾ ਕਹਿੰਦੇ ਨੇ?
ਇਹ ਮੰਗਦੇ ਆ ਪ- ਦੋ ਸੈਂਕੜਿਆਂ ਨਾਲ ਤਿੰਨ ਹਜ਼ਾਰ ਰੁਪਇਆ।
ਇਹ ਤਿੰਨ ਮੰਗ ਰਿਹਾ, ਪੰਦਰਾਂ ਸੌ ਟਰਾਲੀ,
ਪੰਦਰਾਂ ਸੌ ਰੁਪਇਆ ਸੈਂਕੜਾ।
ਸੈਂਕੜਾ।
ਹਾਂ, ਮੇਰੇ ਵਾਲੀ ਟਰਾਲੀ 'ਚ ਡੇਢ ਕੁ ਸੈਂਕੜਾ ਪੈਂਦਾ।
ਅੱਛਾ ਜੀ।
ਇਹ ਕਹਿੰਦਾ ਦੋ ਸੈਂਕੜੇ ਆ, ਉਹਦਾ ਤਿੰਨ ਹਜ਼ਾਰ ਰੁਪਇਆ ਮੰਗਦੇ ਆ।
ਇਹ ਜ਼ਿ- ਰੇਟ ਜ਼ਿਆਦਾ, ਇਹ ਤਾਂ ਕਹਿੰਦੇ ਵੀ ਰੇ- ਅਸੀਂ ਰੇਟ ਘਟਾਇਆ ਹੋਇਆ, ਤਾਂ ਕਹਿੰਦੇ ਵੀ ਅਸੀਂ ਬਹੁਤ ਸਸਤਾ ਰੇਟਾ ਅ, ਰੇਤਾ ਦੇ ਰਹੇ ਹਾਂ ਅਸੀਂ।
ਕੋਈ ਸਸਤਾ ਨਹੀਂ ਦਿੰਦਾ ਹੈਗਾ।
ਇਹ ਤਾਂ ਕਹਿੰਦੇ ਸਰਕਾਰੀ ਰੇਟ ਜਿਹੜਾ ਹੈਗਾ ਸੱਤ ਰੁਪਏ, ਅਸੀਂ ਕਹਿੰਦੇ ਚੌਦਾਂ ਰੁਪਏ ਲੈ ਰਹੇ ਹਾਂ ਕਹਿੰਦੇ ਫੁੱਟ।
ਕੋਈ ਨਹੀਂ, ਉਹਦਾ ਪੰਦਰਾਂ ਸੌ ਰੁਪਇਆ ਲੈਂਦੇ ਆ।
ਇੱਕ ਟਰਾਲੀ ਦਾ?
ਇੱਕ ਇੱਕ ਸੈਂਕੜੇ ਦਾ।
ਇੱਕ ਸੈਂਕੜੇ ਦਾ। ਅੱਛਾ ਜੀ, ਮੈਂ ਪੰਦਰਾਂ ਸੌ ਫਿਰ ਉਹੀ ਪੰਦਰਾਂ ਪੰਦਰਾਂ ਰੁਪਏ ਫੁੱਟ ਹੋ ਗਿਆ।
ਹਾਂ, ਬਾਕੀ ਅਸੀਂ ਮਿੱਟੀ ਖਾਂਦੇ ਆ, ਉੱਥੇ ਗਰਦਾ ਉਡਾਉਂਦੇ ਆ, ਸ- ਸਾਡੇ ਸਾਰੇ ਪਿੰਡਾਂ 'ਚ ਰੁੱਤੇ ਰੇਤਾ ਕਰਿਆ ਪਿਆ।